ਛੇਵੇਂ ਪਾਤਸ਼ਾਹ ਬਿਰਾਜ ਕੇ ਤਖਤ ਉੱਤੇ, ਸਿੱਖ ਸੰਗਤਾਂ ਨੂੰ ਇੰਜ ਫਰਮਾਉਣ ਲੱਗੇ। ਸ਼ਾਸਤਰ ਘੋੜੇ ਜਵਾਨੀਆਂ ਭੇਟ ਕਰਿਓ, ਮੁਖਾਰਬਿੰਦ ਤੋਂ ਹੁਕਮ ਸੁਣਾਉਣ ਲੱਗੇ। ਜੰਗੀ ਕਰਤੱਵ ਗੱਤਕਾ ਤੇ ਸ਼ਿਕਾਰ ਖੇਡੋ, ਕਰਕੇ ਕਸਰਤਾਂ ਸਿੱਖ ਨਿਰੋਗ ਹੋਵਣ। ਕੌਮੀ ਗੁਨਾਹ ਹੈ ਸਿੱਖਾਂ ਦੀ ਕਮਜ਼ੋਰੀ, ਬਿਨਾਂ ਤੇਗ ਨਾ ਦੁੱਖ ਕਦੇ ਦੂਰ ਹੋਵਣ। ਸ਼ਾਂਤੀ ਖੋਹ ਲਈ ਜਿਨ੍ਹਾਂ ਜਰਵਾਣਿਆਂ ਨੇ, ਚੱਲੂਗੀ ਉਹਨਾਂ ਵਿਰੁੱਧ ਤਲਵਾਰ ਸਾਡੀ। ਬਾਬਰ ਵਾਣੀ ਨੂੰ ਅਸਾਂ ਏ ਠੱਲ੍ਹ ਪਾਉਣੀ, ਫਤਿਹ ਤੱਕ ਰਹੂਗੀ ਯਲਗਾਰ ਸਾਡੀ। ਤੱਤੀ ਤਵੀ ਦੇ ਸੜ ਗਈ ਨਾਲ ਸ਼ਾਂਤੀ, ਲੜ ਮਰਨ ਲਈ ਯੋਧਿਓ ਤਿਆਰ ਹੋਵੋ। ਪਹਿਲਾਂ ਮਰਨ ਕਬੂਲ ਮੇਰੇ ਗੁਰਸਿੱਖੋ, ਰਣ ਭੂਮੀ ਦੇ ਸ਼ਾਹ ਅਸ਼ਵਾਰ ਹੋਵੋ। ਕਵੀ ਜਨਾਂ ਨੂੰ ਆਖਿਆ ਪਾਤਸ਼ਾਹ ਨੇ, ਕਵਿਤਾ ਕੁਵੇਲੇ ਦੀਆਂ ਵਿਸਾਰ ਦੇਵੋ। ਕੌਮੀ ਉਸਾਰੀ ਦੇ ਲਈ ਆਵਾਜ਼ ਦੇ ਕੇ, ਅਣਖ ਗੈਰਤ ਲੋਕੋ ਲੋਕਾਈ ਨੂੰ ਸਾਜ ਦੇਵੋ।
ਮਾਰੂ ਥਲ ਚੋਂ ਪੰਜਾਬ ਨੂੰ ਬਾਹਰ ਕੱਢਣਾ, ਇਤਿਹਾਸ ਸ਼ਹਾਦਤਾਂ ਦਾ ਸੁਣਾਵਣਾ ਏ। ਧਰਮ ਦੀ ਸ਼ਮ੍ਹਾ ਤੇ ਕਿੰਜ ਕੁਰਬਾਨ ਹੋਣਾ, ਸਿੱਖਾਂ ਪਿਆਰਿਆਂ ਤਾਈਂ ਸਿਖਾਵਣਾ ਏ। ਆਖਣ ਲੱਗੇ ਸ਼ਹਿਨਸ਼ਾਹ ਢਾਡੀਆਂ ਨੂੰ, ਵਾਰਾਂ ਬੀਰ ਰਸ ਕਾਵਿ ਸੁਣਾਇਓ ਜੀ। ਡਰ ਭੈ ਮਿਟਾਉਣ ਦੇ ਲਈ ਮਨਾਂ ਵਿੱਚੋਂ, ਢੱਡ ਘੁੰਗਰੂ ਗੱਜ ਥਾਪ ਵਜਾਇਓ ਜੀ। ਢਾਡੀ ਵਾਰਾਂ 'ਚ ਕੌਮੀ ਵੰਗਾਰ ਹੋਵੇ, ਜੂਝ ਮਰਨ ਦੇ ਲਈ ਲਲਕਾਰ ਹੋਵੇ। ਜਵਾਨੀ ਆਪ ਮੁਹਾਰੇ ਹੀ ਉੱਠ ਆਵੇ, ਖੰਡਿਓਂ ਤਿੱਖੀ ਸ਼ਬਦਾਂ ਦੀ ਧਾਰ ਹੋਵੇ। ਮੁਖਾਤਿਬ ਹੋਏ ਕੇ ਸੰਗਤ ਨੂੰ ਕਹਿਣ ਲੱਗੇ, ਆਤਮ ਰਸ ਨਾਲ ਸਿੱਖ ਭਰਪੂਰ ਹੋਵੇ। ਜ਼ਿੰਦਗੀ ਜਿਉਣ ਦੀ ਆਵਦੀ ਜਾਚ ਤਾਈਓਂ, ਦੁਬਿਧਾ ਭਰਮ ਭਉ ਮਨੋਂ ਜੇ ਦੂਰ ਹੋਵੇ। ਉੱਚਾ ਸਿਰ ਕਰ ਜੀਵਣਗੇ ਸਿੱਖ ਸਾਡੇ, ਸ਼ਾਹ ਸੁਲਤਾਨ ਮੀਰ ਅੱਗੇ ਝੁਕਣਾ ਨਹੀਂ। ਤੁਸੀਂ ਸੋਮੇ ਸਿੱਖ ਸੁਰਬੀਰ ਯੋਧਿਆਂ ਦੇ, ਅਣਖ ਗੈਰਤ ਦਾ ਚਸ਼ਮਾ ਰੁਕਣਾ ਨਹੀਂ। ਅਕਾਲ ਪੁਰਖ ਹਰ ਆਪ ਸਹਾਈ ਹੋਵੇ, ਮੰਜ਼ਿਲ ਚੁੰਮੇਗੀ ਆਣ ਕੇ ਪੈਰ ਤੁਹਾਡੇ।
ਪਰਬਤ ਨਿਵਣਗੇ, ਹੋਵੇਗੀ ਫਤਿਹ ਤੁਹਾਡੀ। ਘਰੀਂ ਰਹੂਗੀ ਸਦਾ ਸੁਖ ਖੈਰ ਤੁਹਾਡੇ। ਘਰੀਂ ਰਹੂਗੀ ਸਦਾ ਸੁਖ ਖੈਰ ਤੁਹਾਡੇ। ਸਾਡੀ ਖੁਸ਼ੀ ਘਨੇਰੀ ਐ ਉਸ ਸਿੱਖ ਉੱਤੇ, ਪੜ੍ਹ ਬਾਣੀ ਸ਼ਸਤਰ ਬੰਦ ਤਿਆਰ ਹੋਵੇ। ਸਭੇ ਕਾਜ ਸੁਹੇਲੇ ਸਦਾ ਹੋਣ ਸਿੱਖ ਦੇ, ਬੇੜਾ ਭਵ ਸਾਗਰ ਤੋਂ ਸਦਾ ਪਾਰ ਹੋਵੇ। ਸਭੇ ਕਾਜ ਸੁਹੇਲੇ ਸਦਾ ਹੋਣ ਸਿੱਖ ਦੇ, ਬੇੜਾ ਭਵ ਸਾਗਰ ਤੋਂ ਉਸ ਦਾ ਪਾਰ ਹੋਵੇ।